ਹਾਜ਼ਰੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੀ ਕਵਿਤਾ ਹੈ, ਗੀਤ ਹੈ ਮੇਰਾ, ਤੇਰੇ ਮੱਥੇ ਟਿੱਕਾ ਚੰਨ ਦਾ। ਤੇਰੇ ਮੱਥੇ ਟਿੱਕਾ ਚੰਨ ਦਾ, ਤੇਰੀ ਰੂਹ ਹੈ ਸੁਰਖ ਗੁਲਾਬ। ਤੇਰੇ ਦਿਲ ਵਿੱਚ ਜਾਨੀ ਜਾਣਦਾ ਜੀ ਜਾਣਦਾ, ਤੇਰੇ ਉੱਜੜੇ ਸੁੱਜੜੇ ਖ਼ਾਬ। ਨੀ ਤੂੰ ਸੂਰਜ ਤੋਂ ਲੈ ਰੋਸ਼ਨੀ ਜੀ ਰੋਸ਼ਨੀ, ਤੇ ਕਰ ਹਨੇਰਿਆਂ ਨੂੰ ਦੂਰ। ਨੀ ਤੂੰ ਮੰਨ ਲੈ ਜਿੰਦੇ ਮੇਰੀਏ, ਉਹ ਤਾਂ ਅੱਠੇ ਪਹਿਰ ਹਜ਼ੂਰ। ਕੁਦਰਤ ਵੀ ਕਰਦੀ ਚਾਕਰੀ, ਇਹ ਜੋ ਖੇਡ ਰਚੀ ਕਰਤਾਰ। ਇਹ ਦਾਤਾਂ ਬਖਸ਼ਿਸ਼ ਉਸ ਦੀ ਜੀ ਉਸ ਦੀ, ਉਹਨੇ ਦਿੱਤੀਆਂ ਨਾਲ ਪਿਆਰ। ਮਹਿਰਮ ਜੋ ਸਾਈਂ ਵਸਦਾ ਜੀ ਵਸਦਾ, ਤਿਸ ਜੇਵਡ ਅਵਰ ਨਾ ਕੋਏ। ਬਖਸ਼ੇ ਜੋ ਐਬ ਗੁਨਾਹ ਤੇਰੇ, ਉਹੀ ਬਖਸ਼ਣਹਾਰਾ ਹੋਏ। ਨੀ ਤੂੰ ਸਾਹਿਬ ਦੀ ਕਰ ਬੰਦਗੀ ਜੀ ਬੰਦਗੀ, ਤੇ ਆਪਣਾ ਆਪ ਵਿਸਾਰ। ਉਹ ਸਭ ਦਾ ਤੇ ਤੂੰ ਉਸ ਦੀ, ਤੂੰ ਉਸ ਦੀ, ਬਹੁਤੀ ਨਾ ਕਰ ਸੋਚ ਵਿਚਾਰ। ਉਹਦੇ ਨਾਲ ਹੀ ਤੇਰੀ ਜ਼ਿੰਦਗੀ ਜੀ ਜ਼ਿੰਦਗੀ, ਉਹਦੇ ਨਾਲ ਹੀ ਤੇਰੇ ਗੀਤ। ਉਹਦੇ ਬਾਝੋਂ ਢੇਰ ਤੂੰ ਰਾਖਦਾ ਜੀ ਰਾਖਦਾ, ਤੇਰੀ ਪੁੱਛ ਨਾ ਕੋਈ ਪਰਤੀਤ। ਉਹਦੇ ਬਾਝੋਂ ਢੇਰ ਤੂੰ ਰਾਖਦਾ, ਤੇਰੀ ਪੁੱਛ ਨਾ ਕੋਈ ਪਰਤੀਤ। ਬਹੁਤ ਬਹੁਤ ਸ਼ੁਕਰੀਆ ਜੀ।